ਸੰਗਤ ਜੀ, ਅੱਜ ਆਪਾਂ ਸੰਖੇਪ ਦੇ ਵਿੱਚ ਵਿਚਾਰ ਕਰਦੇ ਹਾਂ ਆਤਮਾ, ਮਨ ਅਤੇ ਹਿਰਦੇ ਦੇ ਉੱਪਰ। ਬਹੁਤ ਵਾਰ ਸਾਡੇ ਮਨ ਦੇ ਵਿੱਚ ਆਉਂਦਾ ਕਿ ਅਸੀਂ ਮਨ, ਹਿਰਦਾ ਅਤੇ ਆਤਮਾ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਾਡੀ ਸਮਝ ਵਿੱਚ ਕਈ ਦਫਾ ਤਕਰਾਰ ਹੋ ਜਾਂਦੀ ਹੈ ਸਾਡੀ ਆਪਣੀ ਸਮਝ ਦੇ ਵਿੱਚ ਹੀ। ਇੱਕ ਵਾਰ ਇੱਕ ਵੀਰ ਜੀ ਨੇ ਕਿਸੇ ਜ਼ੂਮ ਦੇ ਸਤਸੰਗ ਵਿੱਚ ਇਹ ਪ੍ਰਸ਼ਨ ਵੀ ਕੀਤਾ ਸੀ ਕਿ ਮਨ ਤੇ ਹਿਰਦੇ ਵਿੱਚ ਕੀ ਅੰਤਰ ਹੈ। ਵਾਹਿਗੁਰੂ ਜੀ ਕਈ ਦਿਨਾਂ ਤੋਂ ਮਨ ਦੇ ਵਿੱਚ ਇਹ ਖਿਆਲ ਲਿਆ ਰਹੇ ਨੇ ਕਿ ਇਹਦੇ ਬਾਰੇ ਵਿਚਾਰ ਕੀਤੀ ਜਾਵੇ, ਤੇ ਜੋ ਪਰਮਾਤਮਾ ਇਸ ਦਾਸੀ ਦੇ ਮਨ ਦੇ ਵਿੱਚ ਵਿਚਾਰ ਪਾ ਰਹੇ ਨੇ ਉਹੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਇਹ ਜਿੱਦਾਂ ਆਤਮਾ ਨੂੰ ਇੰਗਲਿਸ਼ ਦੇ ਵਿੱਚ ਸੋਲ ਕਹਿ ਦਿੰਦੇ ਨੇ, ਮਨ ਨੂੰ ਮਾਈਂਡ ਕਹਿ ਦਿੰਦੇ ਨੇ, ਪਰ ਹਿਰਦੇ ਦਾ ਮੇਰੇ ਮਨ ਦੇ ਵਿੱਚ ਇਹਦਾ ਅੰਗਰੇਜ਼ੀ 'ਚ ਇਹਨੂੰ ਕੀ ਕਹਿੰਦੇ ਨੇ ਉਹ ਨਹੀਂ ਆ ਰਿਹਾ। ਦਿਲ ਨੂੰ ਤੇ ਹਾਰਟ ਕਹਿੰਦੇ ਨੇ, ਪਰ ਹਿਰਦੇ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਨੇ ਉਹ ਮੇਰੇ ਮਨ ਦੇ ਵਿੱਚ ਨਹੀਂ ਆ ਰਿਹਾ ਕਿ ਵੀ ਇਹਦਾ ਅੰਗਰੇਜ਼ੀ ਵਿੱਚ ਕੋਈ ਨਾਂ ਹੈ ਵੀ। ਇਹਨਾਂ ਦੇ ਵਿੱਚ ਆਪਸੀ ਬਹੁਤ ਜ਼ਿਆਦਾ ਸੰਬੰਧ ਹੈ ਤਿੰਨਾਂ ਦਾ। ਜੇ ਤਿੰਨਾਂ ਨੂੰ ਕਹਿ ਦਈਏ ਵੀ ਇਹ ਇੱਕ ਚੀਜ਼ ਆ, ਫਿਰ ਵੀ ਕੋਈ ਅਤਕਥਨੀ ਨਹੀਂ ਹੈ। ਜੇ ਕਹਿ ਦਈਏ ਕਿ ਆਤਮਾ, ਮਨ ਅਤੇ ਹਿਰਦਾ ਇੱਕ ਹੀ ਚੀਜ਼ ਹੈ, ਸਿਰਫ ਫਰਕ ਹੈ ਹਰ ਇੱਕ ਜੀਵ ਦੇ ਅੰਦਰ ਕਿ ਵੀ ਉਹਦੀ ਅਧਿਆਤਮਕ ਅਵਸਥਾ ਕੀ ਹੈ, ਉਸ ਹਿਸਾਬ ਨਾਲ ਉਹਦੇ ਅੰਦਰ ਆਤਮਾ, ਮਨ ਅਤੇ ਹਿਰਦੇ ਦਾ ਫਰਕ ਹੈ ਕਿ ਉਹ ਇਹਦੇ ਕਿਹੜੇ ਤਲ 'ਤੇ ਜੀ ਰਿਹਾ ਹੈ। ਆਤਮਾ ਦੇ ਤਲ 'ਤੇ ਜੀ ਰਿਹਾ ਹੈ ਕਿ ਮਨ ਦੇ ਤਲ 'ਤੇ ਜੀ ਰਿਹਾ ਹੈ ਕਿ ਹਿਰਦੇ ਦੇ ਤਲ 'ਤੇ ਜੀ ਰਿਹਾ ਹੈ। ਸ਼ਾਇਦ ਮੇਰੇ ਤੋਂ ਚੰਗੀ ਤਰ੍ਹਾਂ ਸਮਝਾ ਨਹੀਂ ਹੋ ਰਿਹਾ ਹੋਵੇ, ਜਾਂ ਸ਼ਾਇਦ ਅਜੇ ਆਪ ਜੀ ਨੇ ਇਸ ਬਾਰੇ ਗੁਰਬਾਣੀ ਵਿੱਚ ਜ਼ਿਆਦਾ ਨਾ ਪੜ੍ਹਿਆ ਹੋਵੇ। ਚਲੋ ਖੈਰ, ਆਪਾਂ ਕੋਸ਼ਿਸ਼ ਕਰਦੇ ਹਾਂ ਇਹਨੂੰ ਸਮਝਣ ਦੀ।
ਜਦੋਂ ਜੀਵ ਮਾਤਾ ਦੇ ਗਰਭ ਦੇ ਵਿੱਚ ਨਿਵਾਸ ਕਰਦਾ ਹੈ, ਬੱਚੇ ਦੀ ਸ਼ੁਰੂਆਤ ਹੁੰਦੀ ਹੈ ਮਾਤਾ ਦੀ ਕੁੱਖ ਦੇ ਵਿੱਚ, ਉਦੋਂ ਇਹ ਆਤਮਾ ਦੇ ਤਲ ਤੇ ਜੀ ਰਿਹਾ ਹੈ ਬੱਚਾ। ਸੋ ਕਹਿੰਦੇ ਨੇ ਕਿ ਆਤਮਾ ਪਰਮਾਤਮਾ ਦੀ ਅੰਸ਼ ਹੈ। ਔਰ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਜਦੋਂ ਬੱਚਾ ਮਾਤਾ ਦੇ ਗਰਭ ਵਿੱਚ ਹੁੰਦਾ ਤਾਂ ਉਹਦੀ ਲਿਵ ਪਰਮਾਤਮਾ ਵਿੱਚ ਲੱਗੀ ਹੁੰਦੀ ਆ। ਫਿਰ ਉਹ ਉਸ ਵਕਤ ਆਤਮਾ ਦੇ ਤਲ ਤੇ ਜੀ ਰਿਹਾ ਹੁੰਦਾ। ਜਦੋਂ ਬੱਚੇ ਦਾ ਜਨਮ ਹੋ ਜਾਂਦਾ, ਬੱਚਾ ਸੰਸਾਰ ਵਿੱਚ ਪ੍ਰਵੇਸ਼ ਕਰਦਾ, ਹੌਲੀ ਹੌਲੀ ਉਹਦਾ ਜਿਹੜਾ ਹੈਗਾ ਵਰਤ ਵਿਵਹਾਰ ਆਤਮਾ ਵੱਲੋਂ ਮਨ ਵੱਲ ਬਦਲਣਾ ਸ਼ੁਰੂ ਹੋ ਜਾਂਦਾ। ਮਨ ਜਦੋਂ ਆਤਮਾ ਚੋਂ ਮਨ ਦਾ ਤਬਦੀਲੀ ਹੋਈ ਤਾਂ ਚੰਚਲਤਾ ਆਉਣੀ ਸ਼ੁਰੂ ਹੋ ਗਈ। ਇਹ ਤਕਰੀਬਨ ਬਹੁਤ ਸਾਰੇ ਜੀਵ ਇਸ ਤਲ ਤੇ ਜੀਂਦੇ ਨੇ ਕਿ ਆਤਮਾ ਤੋਂ ਬਾਅਦ ਫਿਰ ਉਹ ਮਨ ਦੇ ਤਲ ਤੇ ਆ ਜਾਂਦੇ ਨੇ, ਕਿਉਂਕਿ ਸੰਸਾਰ ਵਿੱਚ ਮਾਇਆ, ਮੋਹ, ਪਦਾਰਥ, ਪੰਜੇ ਜਿਹੜੇ ਵਿਕਾਰ ਨੇ, ਉਹ ਹੌਲੀ ਹੌਲੀ ਜੀਵ ਤੇ ਆਪਣਾ ਪ੍ਰਭਾਵ ਪਾਉਣਾ ਸ਼ੁਰੂ ਕਰਦੇ ਨੇ। ਜਿਵੇਂ ਜਿਵੇਂ ਜੀਵ ਦੀ ਉਮਰ ਵੱਧਦੀ ਜਾਂਦੀ ਹੈ, ਇਹ ਪ੍ਰਭਾਵ ਵੱਧਦਾ ਜਾਂਦਾ। ਕੋਈ ਹੈਨ ਵਿਰਲੇ ਜਿਹੜੇ ਫਿਰ ਵੀ ਆਤਮਾ ਦੇ ਤਲ ਤੇ ਜੀਂਦੇ ਨੇ, ਪਰ ਬਹੁਤਾਤ ਦੇ ਵਿੱਚ ਜੋ ਸੰਸਾਰ ਹੈ ਉਹ ਮਨ ਦੇ ਤਲ ਤੇ ਹੋ ਜਾਂਦਾ। ਫਿਰ ਸਾਰਾ ਜੀਵਨ ਮਨ ਦੇ ਤਲ ਤੇ ਹੀ ਜੀਵ ਜੀਂਦਾ ਹੈ। ਕੋਈ ਵਿਰਲੇ ਹਨ ਜਿਹੜੇ ਜਿਸ ਤਰ੍ਹਾਂ ਕਹਿੰਦੇ ਨੇ ਕਿ ਵੀ ਮਨਮੁਖ ਤੇ ਗੁਰਮੁਖ, ਉਹ ਵੀ ਮਨ ਦੇ ਹਿਸਾਬ ਨਾਲ ਹੀ ਬਣਦੇ ਨੇ। ਪਰ ਕੋਈ ਹੈਨ ਵਿਰਲੇ ਜਿਹੜੇ ਮਨ ਤੋਂ ਫਿਰ ਹਿਰਦੇ ਤੱਕ ਪਹੁੰਚ ਜਾਂਦੇ ਨੇ। ਹਿਰਦੇ ਵਿੱਚ ਪਰਮੇਸ਼ਰ ਦਾ ਨਿਵਾਸ ਹੈ। ਜੋ ਹਿਰਦੇ ਤੱਕ ਪਹੁੰਚ ਗਏ, ਉਹਨਾਂ ਦਾ ਮਿਲਾਪ ਪਰਮੇਸ਼ਰ ਨਾਲ ਹੋ ਗਿਆ। ਜੋ ਹਿਰਦੇ ਤੱਕ ਪਹੁੰਚ ਗਏ, ਉਹਨਾਂ ਦਾ ਮਿਲਾਪ ਵੀ ਹੋਇਆ ਪਰਮੇਸ਼ਰ ਨਾਲ, ਉਹਨਾਂ ਦਾ ਫਿਰ ਆਵਾਗਮਨ ਦਾ ਚੱਕਰ ਵੀ ਘੱਟ ਹੋ ਗਿਆ। ਜੋ ਸਿਰਫ ਮਨ ਦੇ ਤਲ ਤੇ ਹੀ ਰਹਿੰਦੇ ਨੇ, ਹਿਰਦੇ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਲਈ ਫਿਰ ਦੂਜਾ ਜਨਮ ਹੈ। ਜਿਹੜਾ ਮਨ ਹੈ, ਮਨ ਦੀਆਂ ਇੱਛਾ, ਤ੍ਰਿਸ਼ਨਾ, ਲਾਲਸਾ, ਇਹ ਸਾਰੀਆਂ ਚੀਜ਼ਾਂ ਅਗਲਾ ਜਨਮ ਕਰਵਾ ਦਿੰਦੀਆਂ ਨੇ। ਪਹਿਲਾਂ ਆਤਮਾ ਦੇ ਤਲ ਤੇ ਜੀਵ, ਫਿਰ ਮਨ ਵਿੱਚ ਪ੍ਰਵੇਸ਼ ਹੋਇਆ, ਫਿਰ ਕੋਈ ਕੋਈ ਵਿਰਲਾ ਹਿਰਦੇ ਤੱਕ ਪਹੁੰਚ ਗਿਆ। ਹਿਰਦੇ ਤੱਕ ਪਹੁੰਚ ਗਿਆ ਤਾਂ ਆਵਾਗਮਨ ਦਾ ਚੱਕਰ ਖਤਮ ਹੋ ਗਿਆ। ਜੇ ਹਿਰਦੇ ਤੱਕ ਨਹੀਂ ਪਹੁੰਚ ਹੋਈ, ਅਜੇ ਮਨ ਦੇ ਤਲ ਤੇ ਜੀ ਰਿਹਾ ਜੀਵ, ਫਿਰ ਉਹਦਾ ਅਗਲਾ ਜਨਮ ਹੋਣਾ ਹੀ ਹੋਣਾ ਹੈ। ਅਗਲਾ ਜਨਮ ਕੀ ਹੋਣਾ ਹੈ, ਇਹ ਪਰਮੇਸ਼ਰ ਦੀ ਆਪਣੀ ਜਿਹੜੀ ਇੱਛਾ ਹੈ, ਜੀਵ ਦੇ ਕਰਮਾਂ ਦੇ ਅਨੁਸਾਰ ਪਰਮੇਸ਼ਰ ਦਾ ਲਿਖਿਆ ਲੇਖਾ ਹੈ। ਜਿਹੜੇ ਲੇਖ ਮੱਥੇ ਤੇ ਲਿਖਦੇ ਨੇ, ਉਹ ਜਿਹੜੇ ਪੁਰਾਣੇ ਕਰਮ ਹੁੰਦੇ ਨੇ ਉਹਨਾਂ ਦੇ ਅਨੁਸਾਰ ਲਿਖੇ ਜਾਂਦੇ ਨੇ, ਫਿਰ ਉਹਦੇ ਹਿਸਾਬ ਨਾਲ ਜੀਵ ਦਾ ਅਗਲਾ ਜਨਮ ਹੁੰਦਾ ਹੈ। ਹਾਂਜੀ ਸੰਗਤ ਜੀ, ਇਹ ਛੋਟੀ ਜਿਹੀ ਸੰਖੇਪ ਜਿਹੀ ਵਿਚਾਰ ਆਤਮਾ, ਮਨ ਅਤੇ ਹਿਰਦੇ ਬਾਰੇ ਪ੍ਰਵਾਨ ਕਰਨੀ ਜੀ। ਦਾਸੀ ਦੀਆਂ ਗਲਤੀਆਂ ਦਾਸੀ ਦੀ ਝੋਲੀ ਵਿੱਚ ਪਾਉਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।